ਆਓ ਸਾਧ ਸੰਗਤ ਜੀ, ਜਿਤਨੀਆਂ ਵੀ ਆਪ ਸੰਗਤਾਂ ਸਾਧ ਸੰਗਤ ਜੀ ਗੁਰੂ ਪਾਤਸ਼ਾਹੀ ਦੇ ਦਰਬਾਰ ਦੇ ਵਿੱਚ ਕਾਫੀ ਸਮੇਂ ਤੋਂ ਸਾਧ ਸੰਗਤ ਜੀ ਹਾਜ਼ਰੀਆਂ ਭਰ ਰਹੇ ਹੋ। ਸਾਧ ਸੰਗਤ ਜੀਓ, ਗੁਰੂ ਦੇ ਪਿਆਰਿਓ, ਆਓ ਉਸ ਪਰਮੇਸ਼ਰ ਦੇ ਧਿਆਨ ਵਿੱਚ ਜੁੜੀਏ ਜਿਨ੍ਹਾਂ ਨੇ ਅੱਜ ਸਾਧ ਸੰਗਤ ਜੀ ਆਪਾਂ ਨੂੰ ਹੁਕਮਨਾਮੇ ਦੀ ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਆਪਾਂ ਯਾਦ ਕਰੀਏ ਤੇ ਗੁਰੂ ਪਾਤਸ਼ਾਹ ਜੀ ਦੀਆਂ ਸਾਧ ਸੰਗਤ ਜੀ ਅਥਾਹ ਖੁਸ਼ੀਆਂ ਪ੍ਰਾਪਤ ਕਰੀਏ। ਆਓ ਸਾਧ ਸੰਗਤ ਜੀ, ਖੰਡੇ ਵਾਲੀ ਮਹਿਮਾ ਲਈ ਜੋ ਬਾਪੂ ਖੰਡੇ ਵਾਲਾ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਮਹਿਮਾ ਕਾਫੀ ਸਮੇਂ ਤੋਂ ਆਪ ਜੀ ਕਰ ਰਹੇ ਹੋ। ਤੋ ਸਾਧ ਸੰਗਤ ਜੀ, ਆਪਾਂ ਅੱਜ ਦੇ ਹੁਕਮਨਾਮੇ ਦੀ ਵਿਚਾਰ ਕਰਕੇ ਫਿਰ ਅਰਦਾਸ ਬੇਨਤੀ ਕਰਾਂਗੇ। ਤੋ ਸਾਧ ਸੰਗਤ ਜੀ, ਆਓ ਅੱਜ ਦਾ ਜੋ ਹੁਕਮਨਾਮਾ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਨੂੰ ਬਹੁਤ ਪਿਆਰ ਨਾਲ, ਸਤਿਕਾਰ ਨਾਲ ਸਮਝਾਉਂਦੇ ਨੇ ਸਾਧ ਸੰਗਤ ਜੀ, ਕਿਉਂਕਿ ਜਿਤਨੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਸਾਧ ਸੰਗਤ ਜੀ, ਸਾਨੂੰ ਮਿੱਤਰ ਪੁੱਤਰ ਸਮਝ ਕੇ, ਮਿੱਤਰ ਸਮਝ ਕੇ, ਸਾਕ ਸੰਬੰਧੀ ਸਮਝ ਕੇ, ਆਪਣਾ ਪਿਆਰ ਸਮਝ ਕੇ ਸਾਧ ਸੰਗਤ ਜੀ ਬਹੁਤ ਸਾਧ ਸੰਗਤ ਜੀ ਪਿਆਰ ਨਾਲ ਸਮਝਾਉਂਦੀ ਹੈ। ਕਿੱਥੇ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਉਹ ਗੁਰੂ ਦੇ ਪਿਆਰਿਓ ਆਓ। ਵੇਖੋ ਸਾਧ ਸੰਗਤ ਜੀ, ਜਿਹੜਾ ਹੈ ਹੀ ਮਿੱਠ ਬੋਲੜਾ ਸਾਧ ਸੰਗਤ ਜੀ, ਉਹ ਮਿੱਠੇ ਹੀ ਬੋਲ ਬੋਲਦਾ ਸਾਧ ਸੰਗਤ ਜੀ। ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕਿਉਂ? ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਜਦੋਂ ਸੰਗਤ ਦੇ ਵਿੱਚ ਸਾਧ ਸੰਗਤ ਜੀ ਕੋਈ ਮਾਈ ਭਾਈ ਆ ਕੇ ਬੈਠ ਜਾਂਦਾ ਹੈ, ਉਹ ਮਾਲਕ ਸਾਡੇ ਔਗਣ ਨਹੀਂ ਚਿਤਾਰਦੇ ਗੇ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸਾਡੇ ਤੇ ਕਿੰਤੂ ਪੈਂਤੂ ਨਹੀਂ ਸਾਧ ਸੰਗਤ ਜੀ। ਕੋਈ ਮੁਸਲਮਾਨ ਜਾਤੀ ਦਾ ਆ ਜੇ, ਕੋਈ ਹਿੰਦੂ ਵੀਰ ਆ ਜੇ, ਕੋਈ ਈਸਾਈ ਆ ਜੇ, ਕੋਈ ਸਿੱਖ ਆ ਜੇ, ਕਿਸੇ ਵੀ ਮਜ਼ਹਬ ਦਾ ਸਾਧ ਸੰਗਤ ਜੀ ਕੋਈ ਵੀ ਆ ਜੇ ਸਾਧ ਸੰਗਤ ਜੀ। ਇਸੇ ਕਰਕੇ ਤਾਂ ਗੁਰੂ ਰਾਮਦਾਸ ਜੀ ਨੇ ਸਾਧ ਸੰਗਤ ਜੀ ਆਪਣੇ ਹਰਿਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਰੱਖੇ ਸਨ।
ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਭਾਈ ਚਾਰੇ ਦਰਵਾਜ਼ੇ ਖੁੱਲ੍ਹੇ ਆ, ਇੱਥੇ ਕੋਈ ਜਾਤ ਪਾਤ ਦਾ ਪਾਸਾ ਸੰਗਤ ਜੀ ਰੰਗ ਰੂਪ ਨਹੀਂ ਸਾਧ ਸੰਗਤ ਜੀ, ਕੋਈ ਜਾਤੀਆਂ ਪਾਤੀਆਂ ਨਹੀਂ ਸਾਧ ਸੰਗਤ ਜੀ, ਮੇਰੇ ਵਾਸਤੇ ਤਾਂ ਸਾਰੇ ਇੱਕੋ ਹੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਸ ਤੂੰ ਨੀਵਾਂ ਹੋ ਕੇ ਆ ਜਾ, ਤੂੰ ਪਿਆਰ ਦੇ ਨਾਲ ਨੀਵਾਂ ਹੋ ਕੇ ਆ ਜਾ। ਆਓ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜੋ ਅੱਜ ਦਾ ਹੁਕਮਨਾਮਾ ਸਾਡੀ ਝੋਲੀ ਵਿੱਚ ਪਾਉਂਦੇ ਆ, ਤੋ ਆਪਾਂ ਚੌਂਕੜੇ ਮਾਰ ਕੇ ਸਾਧ ਸੰਗਤ ਜੀ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਪੱਲਾ ਅੱਡ ਕੇ ਝੋਲੀ ਅੱਡ ਕੇ ਚੌਂਕੜਾ ਮਾਰ ਕੇ ਸਾਧ ਸੰਗਤ ਜੀ ਕੋਈ ਝੋਲੀ ਦੇ ਵਿੱਚ ਚੀਜ਼ ਪਵਾਈ ਦੀ ਹੈ, ਕੋਈ ਫਲ ਪਵਾਈ ਦਾ ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦਾ ਆਪਾਂ ਬਚਨ ਆਪਣੀ ਝੋਲੀ ਵਿੱਚ ਪਵਾ ਕੇ ਪੱਕੀ ਗੰਢ ਦੇ ਕੇ ਸਾਧ ਸੰਗਤ ਜੀ ਤੇ ਘਰ ਜਾ ਕੇ ਸਾਧ ਸੰਗਤ ਜੀ ਉਸ ਗੰਢ ਨੂੰ, ਉਸ ਹੁਕਮਨਾਮੇ ਨੂੰ ਸਾਧ ਸੰਗਤ ਜੀ ਯਾਦ ਕਰਨਾ, ਨਮਸਕਾਰਾਂ ਕਰਨੀਆਂ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ ਮਹਾਰਾਜ ਜੀ, ਤੁਸੀਂ ਸਾਡੇ ਵਾਸਤੇ, ਸਾਡੀ ਜ਼ਿੰਦਗੀ ਵਾਸਤੇ ਮਹਾਰਾਜ ਜੀ ਸਾਨੂੰ ਸੁੱਖ ਦੇਣ ਦੀ ਖਾਤਰ ਤੁਸੀਂ ਪਾਤਸ਼ਾਹ ਜੀ ਆਪਣਾ ਸੀਸ ਹੀ ਭੇਟ ਕਰ ਦਿੱਤਾ। ਸੱਚੇ ਪਾਤਸ਼ਾਹ ਜੀ ਤੁਸੀਂ ਆਪਣੇ ਆਪ ਕੁਰਬਾਨ ਹੋਣਾ ਕਬੂਲ ਕਰ ਲਿਆ, ਲੇਕਿਨ ਸਾਡੇ ਕੋਈ ਵੀ ਮਹਾਰਾਜ ਜੀ ਸੁੱਖਾਂ ਨੂੰ ਆਚ ਨਹੀਂ ਆਉਣ ਦਿੱਤੀ ਸਾਡੇ ਕਰਕੇ ਸਾਧ ਸੰਗਤ ਜੀ, ਸਾਡੇ ਕਰਕੇ। ਆਓ ਗੁਰੂ ਦੇ ਪਿਆਰਿਓ, ਆਪਾਂ ਪਾਤਸ਼ਾਹ ਜੀ ਦੇ ਬਚਨਾਂ ਦੇ ਉੱਤੇ ਸਾਧ ਸੰਗਤ ਜੀ ਪਹਿਰਾ ਦਈਏ। ਗੁਰੂ ਸਾਹਿਬ ਜੀ ਅੱਜ ਕੀ ਉਪਦੇਸ਼ ਕਰਦੇ ਨੇ ਸਾਧ ਸੰਗਤ ਜੀ, ਆਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਸਭ ਸਦਕਾ। ਫਿਰ ਸਾਧ ਸੰਗਤ ਜੀ ਕਹਿਣਾ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਸਭ ਸਦਕਾ। ਤੇ ਸਾਧ ਸੰਗਤ ਜੀ ਜਿਨ੍ਹਾਂ ਨੇ ਸਾਨੂੰ ਆਪਣੀ ਛਾਤੀ ਦੇ ਨਾਲ ਲਾਇਆ, ਸਾਹਮਣੇ ਤੱਕੋ ਗੁਰੂ ਗ੍ਰੰਥ ਸਾਹਿਬ ਦੇ ਸਾਧ ਸੰਗਤ ਜੀ, ਸਾਨੂੰ ਇਸ ਤਰ੍ਹਾਂ ਪ੍ਰਤੀਤ ਆ ਰਿਹਾ ਸਾਧ ਸੰਗਤ ਜੀ ਆਪਣੀ ਨਿਗਾਹ ਦੇ ਅੱਗੇ ਲਿਆਓ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ 'ਤੇ ਬੈਠੇ ਨੇ। ਸਾਧ ਸੰਗਤ ਜੀ ਨੌਵੇਂ ਗੁਰੂ ਨਾਨਕ ਪਾਤਸ਼ਾਹ ਜੀ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਦੇ ਨੇ। ਸਾਧ ਸੰਗਤ ਜੀ ਉਹਨਾਂ ਦਾ ਧਿਆਨ ਧਰ ਕੇ ਆਖੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਮਨ ਰੇ ਗਹਿਓ ਨ ਗੁਰ ਉਪਦੇਸ, ਕਹਾਂ ਭਇਓ ਜੋ ਮੂੰਡ ਮੰਡਾਇਓ, ਭਗਵੋ ਕੀਨੋ ਭੇਸ। ਰਹਾਉ। ਸਾਧ ਸੰਗਤ ਜੀ, ਇੱਥੇ ਗੁਰੂ ਪਾਤਸ਼ਾਹ ਜੀ ਇਹ ਸ਼ਬਦ ਬੋਲਦੇ ਨੇ, ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਾਂ ਭਇਓ ਜੋ ਮੂੰਹ ਮੰਡਾਇਓ, ਭੰਗਵੋ ਕੀਨੋ ਭੇਸ। ਸਾਧ ਸੰਗਤ ਜੀ ਅੱਗੇ ਵਿਸ਼ਰਾਮ ਦਿੰਦੇ ਨੇ, ਕਹਿੰਦੇ ਨੇ ਇਹਨੂੰ ਬੇ ਬਿਲਕੁਲ ਸੁਰਤ ਦੇ ਨਾਲ ਬੈਠ ਕੇ ਟਿਕਾ ਦੇ ਨਾਲ ਸੋਚ। ਵਿਸ਼ਰਾਮ ਭਾਵ ਕਿ ਵਿਸ਼ਰਾਮ ਦਾ ਮਤਲਬ ਹੁੰਦਾ ਸਾਧ ਸੰਗਤ ਜੀ ਕਿ ਇਹਨੂੰ ਪਹਿਲਾਂ ਗੱਲ ਨੂੰ ਬਿਲਕੁਲ ਜੋ ਅਸੀਂ ਕਹਿੰਦੇ ਆ ਨਾ, ਇਹਨੂੰ ਇੱਕ ਚਿੱਤ ਹੋ ਕੇ, ਇੱਕ ਮਨ ਹੋ ਕੇ, ਸਰੀਰ ਢਿੱਲਾ ਛੱਡ ਕੇ, ਆਪਣੇ ਫੋਨਾਂ ਦੀਆਂ ਸੁੱਚਾਂ ਬੰਦ ਕਰਕੇ ਇਕਾਂਤ ਜਗ੍ਹਾ ਦੇ ਉੱਤੇ ਬੈਠ ਕੇ ਸੋਚ ਪ੍ਰਾਨੀ। ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਿੰਦੇ ਆਪਣੇ ਮਨ ਨੂੰ ਪੁੱਛ, ਆਪਣੇ ਮਨ ਦੇ ਨਾਲ ਵਿਚਾਰ ਕਰ, ਓਏ ਮਨਾ ਤੂੰ ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਕਰਦਾ, ਤਾਂ ਭਾਈ ਗੁਰੂ ਦਾ ਉਪਦੇਸ਼ ਭੁਲਾ ਕੇ ਜੇ ਸਿਰ ਵੀ ਮਨਾ ਲਿਆ, ਤੂੰ ਸਿਰ ਵੀ ਮਨਾ ਲਿਆ, ਭੰਗਵੇਂ ਰੰਗ ਦੇ ਕੱਪੜੇ ਪਾ ਲਏ, ਤੇ ਸਾਧ ਸੰਗਤ ਜੀ ਫੇਰ ਕੀ ਬਣ ਗਿਆ? ਆਤਮਿਕ ਜੀਵਨ ਦਾ, ਆਤਮਿਕ ਜੋ ਜੀਵਨ ਹੈ ਸਾਧ ਸੰਗਤ ਜੀ, ਇਸ ਦਾ ਕੁਝ ਵੀ ਸਾਧ ਸੰਗਤ ਜੀ ਨਾ ਸੌਰਿਆ। ਸਾਧ ਸੰਗਤ ਜੀ ਅੱਗੇ ਫੇਰ ਵਿਸ਼ਰਾਮ ਦਿੰਦੇ ਨੇ ਕਿ ਇਹਨੂੰ ਫੇਰ ਵੇਖ, ਗ੍ਰਹਿਣ ਕਰ, ਫੇਰ ਰਹਾਉ ਦਾ ਜਾਪ ਕਰਦੇ ਨੇ ਸਾਧ ਸੰਗਤ ਜੀ ਕਿ ਇਹਨੂੰ ਫੇਰ ਦੁਬਾਰਾ ਦੁਬਾਰਾ ਵੇਖ ਭਾਈ ਕਿ ਤੂੰ ਇਸ ਦੁਨੀਆ ਦੇ ਆ ਕੇ ਕੀ ਕੀਤਾ। ਮਨ ਰੇ ਗਹਿਓ ਨਾ ਗੁਰ ਉਪਦੇਸ਼, ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਿਆ, ਕਿਉਂ ਨਹੀਂ ਜਪਦਾ ਹੈਂ? ਕਹਾਂ ਪਇਓ ਜੋ ਮੂੰਹ ਮੰਡਾਇਓ, ਭੰਗਵੋਂ ਕੀਨੋ ਭੇਸ। ਕੀ ਹੋ ਗਿਆ ਜੇ ਤੂੰ ਭਾਈ ਸਿਰ ਮਨਾ ਲਿਆ, ਦਾੜ੍ਹੀ ਮਨਾ ਲਈ ਆਪਦੀ, ਭੰਗਵਾਂ ਭੇਸ ਕਰ ਲਿਆ, ਗੇਰੂ ਰੰਗ ਦੇ ਕੱਪੜੇ ਪਾ ਲਏ, ਗੇਰੂ ਰੰਗ ਦੇ ਕੱਪੜੇ ਪਾ ਕੇ ਸਿਰ ਮਨਾ ਕੇ ਹੁਣ ਤੂੰ ਕੀ ਬਣ ਗਿਆ? ਕੁਛ ਬਣ ਗਿਆ ਹੁਣ ਤੂੰ? ਕੋਈ ਉੱਚੇ ਅਹੁਦੇ ਦੀ ਪਦਵੀ ਮਿਲ ਗਈ ਤੈਨੂੰ ਕੋਈ? ਅੱਗੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ, ਸਾਚ ਛੋੜ ਵਾਹਿਗੁਰੂ ਜੀ, ਸਾਚ ਛਾੜ ਕੈ ਝੂਠੈ ਲਾਗੈ, ਜਨਮ ਅਕਾਰਥ ਖੋਇਓ। ਕਰ ਪਰਪੰਚ ਉਦਰ ਨਿਜ ਪੋਖਿਓ, ਪਸ਼ੂ ਕੀ ਨਿਆਈ ਸੋਇਓ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਸੱਚ ਛੱਡ ਕੇ ਝੂਠਾਂ ਦੇ ਨਾਲ ਲੱਗ ਗਿਆ, ਝੂਠ ਦੇ ਨਾਲ ਲੱਗ ਗਿਆ, ਝੂਠ ਦੇ ਨਾਲ ਹੈਂ ਭੰਗਵਾਂ ਭੇਖ ਧਾਰ ਲਿਆ ਤੇ ਸਦਾ ਥਿਰ ਪ੍ਰਭੂ ਦਾ ਨਾਮ ਛੱਡ ਕੇ ਨਾਸਵੰਤ ਪ੍ਰਾਪਤ ਜੋ ਪਦਾਰਥ ਹੈ ਉਹਨਾਂ ਦੇ ਵਿੱਚ ਸੁਰਤ ਜੋੜੀ ਰੱਖੀ ਬੈਠਾ ਹੈ ਤੇ ਛਲ ਕਰਕੇ ਆਪਣਾ ਪੇਟ ਪਾਲਦਾ ਹੈ ਤੇ ਪਸ਼ੂਆਂ ਵਾਂਗ ਸੁੱਤਾ ਰਹਿੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਕਰ ਪਰਪੰਚ ਉਦਰ ਨਿਜ ਭੁੱਖ, ਪਸ਼ੂ ਕੀ ਨਾ ਆਈ ਸੋਇਓ। ਸਾਧ ਸੰਗਤ ਜੀ ਫਿਰ ਪਸ਼ੂਆਂ ਵਾਂਗੂ ਸੌਂਦਾ, ਛਲ ਬਲ ਕਰਕੇ ਉੱਧਰੋਂ ਚਲਾਕੀ ਕਰ ਲਈ, ਇੱਧਰੋਂ ਬੇਈਮਾਨੀ ਕਰ ਲਈ, ਉੱਧਰੋਂ ਕਰ ਲਈ ਤੇ ਆਪਦਾ ਪੇਟ ਭਰ ਲੈਂਦਾ ਤੇ ਪਸ਼ੂਆਂ ਦੇ ਵਾਂਗ ਸੌਂ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ। ਉਰਜ ਰਹਿਓ ਬਿਖਿਅਨ ਸੰਗ ਬਉਰਾ, ਨਾਮ ਰਤਨ ਮਿਸਰਾਨਾ।
ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਹੇ ਭਾਈ, ਉਹ ਗਾਫਲ ਮਨੁੱਖ, ਉਹ ਕਮਲਿਆ, ਪਰਮਾਤਮਾ ਦੇ ਭਜਨ ਦੀ ਜੁਗਤ ਨਹੀਂ ਸਮਝਦਾ, ਮਾਇਆ ਦੇ ਹੱਥ ਵਿੱਚ ਵਿਕਿਆ ਰਹਿੰਦਾ ਹੈ। ਕਮਲਾ ਮਨੁੱਖ ਮਾਇਕ ਪਦਾਰਥਾਂ ਦੇ ਮੋਹ ਵਿੱਚ ਮਗਨ ਰਹਿੰਦਾ ਹੈ, ਪ੍ਰਭੂ ਦੇ ਸ੍ਰੇਸ਼ਟ ਰਤਨ ਨਾਮ ਨੂੰ ਭੁਲਾਈ ਬੈਠਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹੱਥ ਬਿਖਾਨਾ। ਉਹ ਪਰਮਾਤਮਾ ਦੇ ਨਾਮ ਦੀ ਕਦਰ ਨਹੀਂ ਕੀਤੀ ਗਈ, ਉਹਦਾ ਨਾਮ ਨਹੀਂ ਦੇਖਿਆ ਕਿ ਕਿੰਨਾ ਕੁ ਅਮੋਲਕ ਹੈ। ਹੈਂ ਮਾਇਆ ਦੇ ਬਸ ਸਾਧ ਸੰਗਤ ਜੀ ਲਾਲਚ ਲੱਗਿਆ ਪਿਆ ਬਸ। ਉਰਝ ਰਹਿਓ ਵਿਖਿਆਨ ਸੰਗ ਬਹੁਰਾ, ਨਾਮ ਰਤਨ ਬਸਰਾਨਾ। ਜਿਹੜੀ ਵਿਖਿਆ ਸਾਧ ਸੰਗਤ ਜੀ, ਜਿਹੜੀ ਕਿਸੇ ਕੰਮ ਹੀ ਨਹੀਂ ਆਉਣੀ, ਨਾਲ ਹੀ ਨਹੀਂ ਜਾਣੀ ਸਾਧ ਸੰਗਤ ਜੀ, ਤੇ ਸਾਧ ਸੰਗਤ ਜੀ ਉਹਦੇ ਨਾਲ ਸਾਧ ਸੰਗਤ ਜੀ ਲਿਪਟਿਆ ਫਿਰਦਾ ਹੈ। ਤੇ ਸਾਧ ਸੰਗਤ ਜੀ ਜੋ ਨਾਮ ਰੂਪੀ ਸਾਧ ਸੰਗਤ ਜੀ ਰਤਨ ਆ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਇਹ ਰਤਨ ਨੂੰ ਸਾਧ ਸੰਗਤ ਜੀ ਵਿਸਾਰੀ ਬੈਠਾ। ਗੁਰੂ ਪਾਤਸ਼ਾਹ ਜੀ ਅੱਗੇ ਮੋਹਰਾਂ ਲਾਉਂਦੇ ਨੇ, ਰਹਿਓ ਚੇਤ ਨ ਚੇਤਿਓ ਗੋਬਿੰਦ ਬਿਰਥਾ ਅਵਸਰਾਨੀ, ਕਹੋ ਨਾਨਕ ਹਰ ਬਿਰਦ ਪਛਾਨਿਓ ਭੂਲੇ ਸਦਾ ਪਰਾਨੀ। ਅੱਗੇ ਮਾਲਕ ਜੀ ਬਖਸ਼ਾਂ ਕਰਦੇ ਨੇ, ਇਹ ਮਨੁੱਖ ਮਾਇਆ ਵਿੱਚ ਫਸ ਕੇ ਸਾਧ ਸੰਗਤ ਜੀ ਅਵੇਸਲਾ ਹੋਇਆ ਰਹਿੰਦਾ ਹੈ, ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦਾ, ਸਾਰੀ ਉਮਰ ਵਿਅਰਥ ਗੁਜ਼ਾਰ ਲੈਂਦਾ ਹੈ। ਅੱਗੇ ਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਤੂੰ ਆਖ ਹਰੀ, ਤੂੰ ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖ, ਇਹ ਜੀਵ ਤਾਂ ਸਦਾ ਭੁੱਲੇ ਹੀ ਰਹਿੰਦੇ ਹਨ। ਸਾਧ ਸੰਗਤ ਜੀ ਰਹਿਓ ਚੇਤ ਨਾ ਚੇਤਿਓ ਗੋਬਿੰਦ ਬਿਰਥਾ ਅਵਸਰਾਨੀ। ਸਾਧ ਸੰਗਤ ਜੀ ਪਤਾ ਹੀ ਕੋਈ ਨਹੀਂ ਗੁਰੂ ਸਾਹਿਬ ਜੀ ਕਿੱਥੇ ਹੈ, ਕੌਣ ਗੁਰੂ ਹੈ, ਕਿਹਨੂੰ ਗੁਰੂ ਮੰਨਦੇ ਹੈ, ਕੋਈ ਚੇਤਾ ਨਹੀਂ। ਗੋਬਿੰਦ ਬਿਰਥਾ ਅਵਸਰਾਨੀ, ਪਰਮਾਤਮਾ ਨੂੰ ਬਿਰਥਾ ਹੀ ਸਾਧ ਸੰਗਤ ਜੀ ਅਣਜਾਈ ਹੀ ਸਾਧ ਸੰਗਤ ਜੀ ਇੱਕ ਛੱਡ ਕੇ ਗਵਾ ਬੈਠਾ ਹੈ। ਕਹੋ ਨਾਨਕ ਹਰ ਬਿਰਦ ਪਛਾਨੋ ਭੂਲੇ ਸਦਾ ਪ੍ਰਾਨੀ। ਤੂੰ ਅਰਦਾਸ ਕਰਿਆ ਕਰ ਸਾਧ ਸੰਗਤ ਜੀ, ਤੈਨੂੰ ਰੋ ਕੇ ਅਰਦਾਸ ਕਰਿਆ ਕਰ, ਹੱਥ ਜੋੜ ਕੇ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਜੀ ਇਹ ਜੀਵ ਤਾਂ ਹਮੇਸ਼ਾ ਭੁੱਲਣ ਵਾਲੇ ਆ, ਅਸੀਂ ਤਾਂ ਹਮੇਸ਼ਾ ਲਈ ਭੁੱਲਣ ਵਾਲੇ ਹਾਂ, ਤੁਸੀਂ ਆਪਣੇ ਬਿਰਦ ਦੀ ਆਪਣੇ ਨਾਮ ਦੀ ਲਾਜ ਰੱਖੋ ਸੱਚੇ ਪਾਤਸ਼ਾਹ ਜੀ। ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਹਾਂ ਸੱਚੇ ਪਾਤਸ਼ਾਹ ਜੀ, ਜੇ ਤੁਸੀਂ ਚਾਹੋ ਤਾਂ ਸੱਚੇ ਪਾਤਸ਼ਾਹ ਜੀ ਤੁਹਾਡੀ ਦ੍ਰਿਸ਼ਟੀ ਸਾਡੇ ਦੇ ਉੱਤੇ ਪੈ ਜਾਵੇ, ਅਸੀਂ ਦੇਵਤੇ ਬਣ ਸਕਦੇ ਹਾਂ ਮਹਾਰਾਜ ਜੀ। ਪਰ ਤੁਸੀਂ ਆਪਣੇ ਬਿਰਦ ਦੀ ਲਾਜ ਰੱਖੋ ਸੱਚੇ ਪਾਤਸ਼ਾਹ ਜੀ, ਆਪਣੇ ਨਾਮ ਦੀ ਲਾਜ ਰੱਖੋ, ਆਪਣੇ ਨਾਮ ਦੀ ਲਾਜ ਰੱਖੋ। ਸਾਧ ਸੰਗਤ ਜੀ ਜਿਹੜਾ ਇਨਸਾਨ ਇਹ ਸਾਧ ਸੰਗਤ ਜੀ ਬੇਨਤੀ ਕਰਦਾ ਗੁਰੂ ਪਾਤਸ਼ਾਹ ਜੀ ਦੇ ਅੱਗੇ, ਪਰਮਾਤਮਾ ਉਹਦੀ ਲਾਜ ਜ਼ਰੂਰ ਰੱਖਦੇ ਆ ਸਾਧ ਸੰਗਤ ਜੀ, ਕਿਉਂ ਨਹੀਂ ਰੱਖਦੇਗੇ?
ਐਵੇਂ ਹੀ ਖਾਲਸਾ ਜੀ ਆਪਾਂ ਹੋਰ ਸੰਗਤ ਸਾਧ ਸੰਗਤ ਜੀ ਕਰੀਏ ਕਿ ਬਾਬਾ ਦੀਪ ਸਿੰਘ ਜੀ ਦੇ ਜਿੰਨੇ ਆਪਾਂ ਹੁਣ ਗੁਣ ਗਾਏ ਆ, ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਨਿਯਮ ਹੀ ਇਹ ਹੈ ਗੁਰੂ ਦੇ ਪਿਆਰਿਓ, ਤੂੰ ਸ਼ਬਦ ਦੇ ਨਾਲ ਜੁੜ ਜਾ, ਤੂੰ ਸ਼ਬਦ ਦੀ ਕਮਾਈ ਕਰ, ਤੂੰ ਬਾਣੀ ਦੇ ਨਾਲ ਜੁੜ ਜਾ, ਬਾਬਾ ਦੀਪ ਸਿੰਘ ਜੀ ਸਾਰੀਆਂ ਜ਼ਿੰਮੇਵਾਰੀਆਂ ਤੇਰੀਆਂ ਚੱਕ ਲੈਣਗੇ, ਸਾਰੀਆਂ ਜ਼ਿੰਮੇਵਾਰੀਆਂ ਚੱਕ ਲੈਣਗੇ। ਪਰ ਇੱਕ ਗੱਲ ਹੈ, ਘਰ ਦੇ ਵਿੱਚ ਸਰੂਪ ਰੱਖ ਕੇ ਬਾਬਾ ਜੀ ਦਾ ਸਰੂਪ ਨਾ ਸਮਝ, ਫੋਟੋ ਨਾ ਸਮਝ, ਇੱਕ ਸਰੂਪ ਰੱਖ ਲਾ ਮੂਹਰੇ ਸਾਧ ਸੰਗਤ ਜੀ, ਚਾਹੇ ਜਪਜੀ ਸਾਹਿਬ ਦਾ ਗੁਟਕਾ ਰੱਖ ਲਾ, ਚਾਹੇ ਸੁਖਮਨੀ ਸਾਹਿਬ ਦਾ ਗੁਟਕਾ ਰੱਖ ਲਾ, ਚਾਹੇ ਕੋਈ ਸਾਧ ਸੰਗਤ ਜੀ ਪੋਥੀ ਸਾਹਿਬ ਰੱਖ ਲਾ। ਸਾਧ ਸੰਗਤ ਜੀ ਸੈਂਚੀਆਂ ਮਿਲ ਜਾਂਦੀਆਂ ਗੁਰੂ ਦੇ ਪਿਆਰਿਓ, ਭਾਗ ਮਿਲ ਜਾਂਦੇ ਨੇ। ਮੂਹਰੇ ਰੱਖ ਕੇ ਅਤੇ ਸਾਧ ਸੰਗਤ ਜੀ ਨਮਸਕਾਰ ਕਰਦੇ, ਭਾਵ ਕਿ ਸਾਧ ਸੰਗਤ ਜੀ ਗੁਰਬਾਣੀ ਨੂੰ ਨਮਸਕਾਰ ਕਰਨੀ ਆ, ਸਾਹਮਣੇ ਸਰੂਪ ਪਿਆ ਹੋਵੇ ਬਾਬਾ ਜੀ ਦਾ ਅਤੇ ਸਾਧ ਸੰਗਤ ਜੀ ਉੱਥੇ ਨਮਸਕਾਰ ਕਰਦੇ, ਸੱਚੇ ਪਾਤਸ਼ਾਹ ਮੈਂ ਮਹਾਰਾਜ ਜੀ ਆਪਣੇ ਬਾਪੂ ਦੇ ਨਾਲ ਵਾਅਦਾ ਕਰਦਾ, ਬਾਪੂ ਜੀ ਖੰਡੇ ਵਾਲੇ ਤੁਹਾਡੇ ਨਾਲ ਵਾਅਦਾ ਕਰਦਾ, ਖੰਡੇ ਵਾਲੇ ਬਾਪੂ ਜੀ ਤੁਸੀਂ ਮੇਰੇ ਪਿਤਾ ਹੋ, ਅਸੀਂ ਤੁਹਾਡੇ ਬੱਚੇ ਹਾਂ। ਮਹਾਰਾਜ ਮੇਰੇ 'ਤੇ ਕੋਈ ਵੀ ਵਿਪਤਾ ਬਣ ਆਵੇ, ਕਿਤੇ ਵੀ ਕਿੰਨਾ ਵੀ ਮਹਾਰਾਜ ਜੀ ਮੇਰੇ 'ਤੇ ਕੋਈ ਵਿਪਤਾ ਬਣ ਆਵੇ, ਮੇਰੇ ਬਾਪੂ ਨੂੰ ਫਿਕਰ ਆ ਸੱਚੇ ਪਾਤਸ਼ਾਹ, ਰੱਖਣਾ ਮਾਰਨਾ ਤੇਰੇ ਹੱਥ ਵਿੱਚ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਂ ਨਹੀਂ ਕਿਸੇ ਦੀਆਂ ਚੌਂਕੀਆਂ ਭਰਨੀਆਂ, ਨਾ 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 ਨਾ, ਮੈਂ ਨਹੀਂ ਬਾਬਾ ਜੀ ਕਿਸੇ ਦਾ ਜਲ ਲੈ ਕੇ ਆਉਣਾ ਗਾ, ਮੈਂ ਨਹੀਂ ਕਿਸੇ ਦੇ ਤਾਗੇ ਬੰਨ੍ਹਣੇ ਬਾਬਾ ਜੀ, ਮੈਂ ਨਹੀਂ ਕਿਸੇ ਦੀਆਂ ਲੈਂਚੀਆਂ ਸਾਧ ਸੰਗਤ ਜੀ ਲਿਆਉਣੀਆਂ। ਉੱਥੇ ਅਰਦਾਸ ਬੇਨਤੀ ਕਰੋ ਬਾਪੂ ਜੀ ਜੇ ਬਿਮਾਰ ਹੁੰਦੇ ਆ, ਸਾਨੂੰ ਕੋਈ ਦੁੱਖ ਰੋਗ ਚੁੰਬੜਦਾ ਸੱਚੇ ਪਾਤਸ਼ਾਹ ਜੀ, ਇਹਦੇ ਮਹਾਰਾਜ ਜੀ ਤੁਸੀਂ ਵੈਦ ਵੀ ਹੋ, ਮਹਾਰਾਜ ਜੀ ਤੁਸੀਂ ਸਾਡੇ ਪਿਤਾ ਵੀ ਹੋ, ਤੁਸੀਂ ਵੈਦ ਵੀ ਹੋ, ਤੁਸੀਂ ਸਾਡੇ ਪਿਤਾ ਵੀ ਹੋ, ਤੁਹਾਨੂੰ ਆਪ ਹੀ ਫਿਕਰ ਆ ਮਹਾਰਾਜ। ਪਰ ਸਾਧ ਸੰਗਤ ਜੀ ਅੰਦਰਲੇ ਦਿਲੋਂ ਕਹਿ ਦੇ, ਅੰਦਰੋਂ ਬਣ ਜਾ, ਸਾਧ ਸੰਗਤ ਜੀ ਮਾਲਕ ਕਿਰਪਾ ਕਰ ਦੇਣਗੇ, ਅੰਦਰੋਂ ਬਣ ਜਾ। ਕਈ ਕਹਿੰਦੇ ਆ ਜੀ ਸਾਧ ਸੰਗਤ ਜੀ ਕਿਵੇਂ ਬਾਬਾ ਦੀਪ ਸਿੰਘ ਜੀ ਦਰਸ਼ਨ ਦੇ ਦਿੰਦੇ ਆ। ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨਹੀਂ ਦਰਸ਼ਨ ਦਿੰਦੇ ਗੇ, ਦਸ ਪਾਤਸ਼ਾਹੀਆਂ ਹੀ ਦਰਸ਼ਨ ਦੇ ਦਿੰਦੀਆਂ। ਹੁਣ ਇਹਦੇ ਵਾਸਤੇ ਸਾਧ ਸੰਗਤ ਜੀ ਸਬੂਤ ਮੰਗਦੇ ਆ ਲੋਕ ਕਿ ਸਾਨੂੰ ਸਬੂਤ ਦਿਓ ਵੀ ਕਿਵੇਂ ਦਰਸ਼ਨ ਦੇ ਦਿੰਦੇ ਆ। ਸਾਧ ਸੰਗਤ ਜੀ ਸਬੂਤ ਤਾਂ ਇੱਕੋ ਹੀ ਹੈ, ਜਿਹੜੇ ਕੰਮ ਦੀ ਤੈਨੂੰ ਤਲਾਸ਼ ਹੋਵੇ ਨਾ, ਫਿਰ ਉਧਰਲੇ ਪਾਸੇ ਤੈਨੂੰ ਆਪਦਾ ਮੂੰਹ ਘੁਮਾਉਣਾ ਪੈਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਸਾਧ ਸੰਗਤ ਜੀ ਜਿਹੜਾ ਸ਼ਰਾਬ ਪੀਂਦਾ ਬੰਦਾ ਸਾਧ ਸੰਗਤ ਜੀ, ਉਹ ਦੂਸਰੇ ਪਿੰਡ ਵੀ ਜਾਂਦਾ ਸਾਧ ਸੰਗਤ ਜੀ, ਕਿਤੇ ਰਾਤ ਰਹਿੰਦਾ ਗੁਰੂ ਦੇ ਪਿਆਰਿਓ, ਉੱਥੇ ਵੀ ਜਾ ਕੇ ਠੇਕਾ ਭਾਲ ਲੈਂਦਾ ਕਿ ਠੇਕਾ ਕਿੱਥੇ ਆ ਇੱਥੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਵੀ ਠੇਕਾ ਭਾਲ ਲੈਂਦਾ ਸਾਧ ਸੰਗਤ ਜੀ। ਅਮਲੀ ਬੰਦਾ ਸਾਧ ਸੰਗਤ ਜੀ, ਭੁੱਕੀ ਖਾਣ ਵਾਲਾ ਬੰਦਾ ਗੁਰੂ ਦੇ ਪਿਆਰਿਓ, ਚੌਥੇ ਪਿੰਡ ਵਿੱਚ ਜਾ ਵੜਦਾ ਸਾਧ ਸੰਗਤ ਜੀ, ਉੱਥੇ ਕਿਤੇ ਚਾਲੀ ਬੰਦੇ ਸਾਧ ਸੰਗਤ ਜੀ, ਕਿਤੇ ਜਾਂ ਤੀਹ ਬੰਦੇ ਸਾਧ ਸੰਗਤ ਜੀ, ਕਿਤੇ ਅੱਡੋ ਅੱਡੀ ਸਾਧ ਸੰਗਤ ਜੀ ਗਰੁੱਪ ਬਣਾ ਕੇ ਤਾਸ਼ ਖੇਡਦੇ ਹੋਣ ਤਾਸ਼।
ਤੇ ਸਾਧ ਸੰਗਤ ਜੀ ਉਹ ਦੂਰੋਂ ਸਾਧ ਸੰਗਤ ਜੀ ਗਰੁੱਪਾਂ ਦੇ ਵਿੱਚ ਵੀਹਾਂ ਬੰਦਿਆਂ ਦੇ ਵਿੱਚੋਂ ਸਾਧ ਸੰਗਤ ਜੀ ਦੱਸ ਦੂਗਾ ਕਿ ਉਹ ਬੰਦਾ ਭੁੱਕੀ ਖਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਜਿਵੇਂ ਗੁਰੂ ਪਾਤਸ਼ਾਹ ਜੀ ਦੱਸਦੇ ਆ, ਆਪਾਂ ਪ੍ਰਾਹੁਣਾ ਆਉਣਾ ਸਾਧ ਸੰਗਤ ਜੀ ਦਸਾਂ ਸਾਲਾਂ ਬਾਅਦ, ਵੀਹਾਂ ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਸਾਧ ਸੰਗਤ ਜੀ ਕੋਈ ਪ੍ਰਾਹੁਣਾ ਆਉਂਦਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਤੇ ਉਹ ਸਾਧ ਸੰਗਤ ਜੀ ਦਸਾਂ ਪੰਦਰਾਂ ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਪ੍ਰਾਹੁਣਾ ਆਉਂਦਾ ਸਾਧ ਸੰਗਤ ਜੀ, ਤੇ ਆਪਾਂ ਕਿਵੇਂ ਘਰ ਸਵਾਰ ਦਿੰਦੇ ਹਾਂ, ਆਪਾਂ ਕਿਵੇਂ ਘਰ ਸਵਾਰ ਲੈਂਦੇ ਹਾਂ। ਕਈ ਸਾਧ ਸੰਗਤ ਜੀ ਸ਼ਰਤ ਲਾਉਂਦੇ ਆ, ਸਾਡੇ ਸਾਰੇ ਰਿਸ਼ਤੇਦਾਰ ਆ ਜਾਂਦੇ ਆ ਪਰ ਇਹਨਾਂ ਦਾ ਮਾਮਾ ਨਹੀਂ ਆਉਂਦਾ ਗਾ, ਬਾਕੀ ਸਾਰੇ ਰਿਸ਼ਤੇਦਾਰ ਆ ਜਾਂਦੇ ਆ, ਇਹਨਾਂ ਦਾ ਮਾਮਾ ਨਹੀਂ ਆਉਂਦਾ ਗਾ। ਅਤੇ ਉਹ ਕਹਿੰਦੇ ਭਾਈ ਮਾਮਾ ਕਿਉਂ ਨਹੀਂ ਆਉਂਦਾ, ਕੋਈ ਨਾਰਾਜ਼ ਆ, ਕੀ ਚੱਕਰ ਆ? ਕਹਿੰਦੇ ਬਸ ਇੰਨਾ ਵੀ ਉਹ ਖਾਂਦਾ ਪੀਂਦਾ ਕੁਛ ਨਹੀਂ ਗਾ, ਇਸ ਕਰਕੇ ਸਾਡੇ ਘਰ ਦੇ ਵਿੱਚ ਕੁਛ ਨਾ ਕੁਛ ਚੱਲਦਾ ਰਹਿੰਦਾ, ਅਤੇ ਮਾਮਾ ਹੁਣ ਕਿਵੇਂ ਆਵੇ? ਨਹੀਂ ਸਾਧ ਸੰਗਤ ਜੀ, ਫਿਰ ਮਾਮੇ ਦੇ ਨਾਲ ਤਾਂ ਕੋਈ ਲੜਾਈ ਕੋਈ ਨਹੀਂ ਗੀ। ਸਾਧ ਸੰਗਤ ਜੀ ਤੁਸੀਂ ਸ਼ਰਾਬ ਛੱਡ ਦਿਓ ਘਰ ਦੇ ਵਿੱਚੋਂ, ਜਦੋਂ ਦੋ ਦਿਨ ਬਾ ਮਾਮੇ ਨੇ ਆਉਣਾ, ਚਾਰ ਦਿਨ ਆਉਣਾ, ਮਾਮਾ ਆਪੇ ਹੀ ਆਊਗਾ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਤੁਸੀਂ ਘਰ ਤਾਂ ਬਣਾ ਲਓ, ਗੁਰੂ ਪਾਤਸ਼ਾਹ ਨੂੰ ਲਿਆਉਣ ਵਾਲਾ, ਗੁਰੂ ਪਾਤਸ਼ਾਹ ਜੀ ਨੂੰ ਵੇਖਣ ਵਾਲਾ ਆਪਣਾ ਅੰਦਰ ਤਾਂ ਬਣਾ ਲਓ। ਝੂਠ, ਨਿੰਦਿਆ, ਚੁਗਲੀ ਸਾਧ ਸੰਗਤ ਜੀ, ਨਾਲੇ ਆਪਾਂ ਗੁਰੂ ਘਰ ਦੇ ਵਿੱਚ ਜਾਈ ਜਾਣਾ, ਨਾਲੇ ਚੁਪਹਿਰੇ ਕੱਟੀ ਜਾਣੇ। ਚੁਪਹਿਰੇ ਕੱਟ ਕੇ ਸਾਧ ਸੰਗਤ ਜੀ ਫਿਰ ਉਸੇ ਹੀ ਬੱਸ ਦੇ ਵਿੱਚ ਬੈਠ ਕੇ ਸਾਧ ਸੰਗਤ ਜੀ, ਸਾਧ ਸੰਗਤ ਜੀ ਉਸੇ ਗੱਡੀ ਦੇ ਵਿੱਚ ਬੈਠ ਕੇ ਫਿਰ ਸਾਰੇ ਰਸਤੇ ਸਾਧ ਸੰਗਤ ਜੀ ਬਸ ਜਦੋਂ ਫਿਰ ਚੁਗਲੀ ਨਿੰਦਿਆ ਸ਼ੁਰੂ ਹੋ ਜਾਂਦੀ ਹੈ, ਉਹ ਨਹੀਂ ਆਉਂਦੀ ਭੈਣੇ ਚੁਪਹਿਰੇ ਕੱਟਣ ਵਾਸਤੇ, ਉਹ ਤਾਂ ਬਾਬਿਆਂ ਦੇ ਜਾਂਦੀ ਹੈ, ਉਹ ਤਾਂ ਐਂ ਕਰਦੀ ਹੈ, ਉਹਦਾ ਵੱਡਾ ਪੁੱਤ ਬਿਮਾਰ ਹੋ ਗਿਆ ਸੀਗਾ ਇੰਨੇ ਪੈਸੇ ਲਾਤੇ, ਛੋਟਾ ਬਿਮਾਰ ਹੋ ਗਿਆ ਸੀ ਇੰਨੇ ਪੈਸੇ ਲਾਤੇ, ਉਹ ਤਾਂ ਕਿਤੇ ਟਿਕਦੀ ਨਹੀਂ, ਉਹ ਤਾਂ ਉੱਧਰ ਭੱਜਦੀ ਹੈ ਇੱਧਰ ਭੱਜਦੀ ਹੈ। ਨਹੀਂ ਭਾਈ ਤੇਰਾ ਜਿਹੜਾ ਚੁਪਹਿਰਾ ਕੱਟਿਆ ਬੇਅਰਥ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਪਾਸੇ ਤੂੰ ਚਾਰ ਘੰਟੇ ਦਾ ਚੁਪਹਿਰਾ ਕੱਟਿਆ, ਇੱਕ ਪਾਸੇ ਤੂੰ ਨਿੰਦਿਆ ਕੀਤੀ ਹੈ, ਤੂੰ ਜੋ ਚੁਪਹਿਰਾ ਕੱਟ ਕੇ ਆਇਆ ਜਾਂ ਤੂੰ ਆਈ ਹੈ, ਉਹ ਸਾਰਾ ਸਾਧ ਸੰਗਤ ਜੀ ਤੂੰ ਝੋਲੀ ਥੱਲੇ ਝਾੜਤੀ। ਐਵੇਂ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਦਾਸ ਨੇ ਦੇਖਿਆ, ਜਦੋਂ ਸਾਧ ਸੰਗਤ ਜੀ ਜਾਣਾ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਮੱਥਾ ਟੇਕਣਾ, ਨਮਸਕਾਰ ਕਰਨੀ, ਆਉਂਦਿਆਂ ਨੇ ਸਾਥ ਸਾਧ ਸੰਗਤ ਜੀ ਮਿਲ ਜਾਣਾ, ਫਿਰ ਉੱਥੋਂ ਦੀ ਨਿੰਦਿਆ ਚੁਗਲੀ ਸ਼ੁਰੂ ਹੋ ਜਾਣੀ। ਉਹਨਾਂ ਨੇ ਦੇਗ ਬਹੁਤ ਘੱਟ ਦਿੱਤੀ ਹੈ, ਫਲਾਨੀ ਬੀਬੀ ਨੇ ਸਿਰ ਨਹੀਂ ਢਕਿਆ, ਫਲਾਨੀ ਬੀਬੀ ਨੇ ਐਂ ਨਹੀਂ ਕੀਤਾ ਗਾ, ਫਲਾਨੀ ਬੀਬੀ ਨੇ ਉਹ ਨਹੀਂ ਕੀਤਾ ਗਾ। ਨਾ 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 ਭਾਈ, ਤੇਰੇ ਮੁੱਖ ਦੇ ਵਿੱਚ ਤਾਂ ਉਹ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਹੋਵੇ ਕਿ ਅੱਜ ਗੁਰੂ ਪਾਤਸ਼ਾਹ ਜੀ ਨੇ ਭੈਣਾਂ ਆਪਾਂ ਨੂੰ ਆਹ ਹੁਕਮ ਬਖਸ਼ਿਆ, ਤੂੰ ਵੀ ਯਾਦ ਰੱਖੀ, ਮੈਂ ਵੀ ਯਾਦ ਰੱਖੂੰਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਆਓ, ਤੁਹਾਡੇ ਉੱਤੇ ਸਾਧ ਸੰਗਤ ਜੀ ਉਸ ਅਕਾਲ ਪੁਰਖ ਦਾ ਮਾਲਕ ਦਾ ਹੱਥ ਹੋਊਗਾ। ਸਾਧ ਸੰਗਤ ਜੀ ਜਦੋਂ ਮਾਸਟਰ ਸਬਕ ਦੇ ਦਿੰਦਾ ਨਾ ਸਬਕ, ਤੇ ਸਾਧ ਸੰਗਤ ਜੀ ਉਹ ਪਹਿਰਾ ਵੀ ਰੱਖਦਾ ਵੀ ਇਹਨੇ ਕੰਮ ਕੀਤਾ ਕਿ ਨਹੀਂ ਕੀਤਾ ਸਕੂਲ ਦਾ, ਚਾਹੇ ਸਾਧ ਸੰਗਤ ਜੀ ਉਹਨੇ ਗਲਤੀ ਕੀਤਾ ਹੋਵੇ। ਜਦੋਂ ਮਾਲਕ ਸਾਡੇ ਸਾਨੂੰ ਹੁਕਮ ਬਖਸ਼ ਦਿੰਦੇ ਆ, ਝੋਲੀ ਵਿੱਚ ਪਾ ਦਿੰਦੇ ਆ, ਉਹ ਫਿਰ ਸ਼ਹੀਦੀ ਪਹਿਰੇ ਵੀ ਲਾ ਦਿੰਦੇ ਆ। ਸਾਧ ਸੰਗਤ ਜੀ ਉਹ ਵੇਖਦੇ ਵੀ ਆ ਵੀ ਸਾਡੇ ਜਿਹੜਾ ਹੁਕਮ ਇਹਦੀ ਝੋਲੀ ਵਿੱਚ ਪਾਇਆ ਉਹਨੂੰ ਇਹ ਨਿਭਾਉਂਦਾ ਕਿ ਨਹੀਂ ਨਿਭਾਉਂਦਾ। ਇਵੇਂ ਹੀ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹ ਸ਼ਹੀਦੀ ਪਹਿਰੇ ਲਾਉਂਦੇ ਗੁਰੂ ਦੇ ਪਿਆਰਿਓ। ਸ਼ਹੀਦੀ ਪਹਿਰੇ ਕੀ ਸਾਧ ਸੰਗਤ ਜੀ, ਉਹਨਾਂ ਦਾ ਤਾਂ ਕੌਂਤਕ ਹੀ ਇਹੋ ਜਿਹਾ, ਉਹ ਆਪ ਵੀ ਆ ਜਾਂਦੇ ਆ ਸਾਧ ਸੰਗਤ ਜੀ, ਆਪ ਵੀ ਆ ਜਾਂਦੇ ਆ। ਜਦੋਂ ਕਿਸੇ ਨੂੰ ਯਾਦ ਕਰਾਂਗੇ ਪਿਆਰ ਦੇ ਨਾਲ ਸਾਧ ਸੰਗਤ ਜੀ ਵੀ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਵਾਸਾ ਕਰ ਲਵੇ। ਸਾਧ ਸੰਗਤ ਜੀ ਜਦੋਂ ਚਿੱਤੋਂ ਪਹਿਰੀ ਅੱਠੋਂ ਪਹਿਰੀ ਸਾਧ ਸੰਗਤ ਜੀ ਕੰਮ ਕਰਦਿਆਂ, ਕੱਪੜੇ ਧੋਂਦਿਆਂ, ਤੁਰਦਿਆਂ ਫਿਰਦਿਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ ਪਰ ਇੱਕ ਗੱਲ ਹੋਰ ਹੈ, ਬਾਬਾ ਦੀਪ ਸਿੰਘ ਜੀ ਆਪਣੇ ਨਾਮ 'ਤੇ ਬਹੁਤ ਘੱਟ ਖੁਸ਼ ਹੁੰਦੇ ਸਾਧ ਸੰਗਤ ਜੀ। ਆਪਾਂ ਨੂੰ ਇਹ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਦਾ ਨਾਮ ਲਈ ਚੱਲ ਗਏ, ਅਤੇ ਸਾਧ ਸੰਗਤ ਜੀ ਆਪਾਂ ਤਾਂ ਪਿਆਰ ਵਿੱਚ ਨਾਮ ਲੈਂਦੇ ਹਾਂ, ਪਰ ਬਾਬਾ ਦੀਪ ਸਿੰਘ ਜੀ ਜੇ ਜ਼ਿਆਦਾ ਖੁਸ਼ ਕਰਨੇ ਆ ਸਾਧ ਸੰਗਤ ਜੀ, ਜੇ ਜ਼ਿਆਦਾ ਉਹਨਾਂ ਦੀ ਖੁਸ਼ੀ ਲੈਣੀ ਆ, ਫਿਰ ਸਾਧ ਸੰਗਤ ਜੀ ਤੁਰਦੇ ਫਿਰਦੇ ਵਾਹਿਗੁਰੂ ਦਾ ਸਿਮਰਨ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ੁਰੂ ਕਰ ਦਿਓ ਸਾਧ ਸੰਗਤ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੜਕੇ ਉੱਠਦਿਆਂ ਹੀ ਸਵੇਰੇ ਸੁਬਾਹ ਕਿ ਬਾਬਾ ਦੀਪ ਸਿੰਘ ਜੀ ਅਸੀਂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰਨ ਲੱਗੇ ਹਾਂ, ਸਾਡੇ ਉੱਪਰ ਮਹਾਰਾਜ ਮਿਹਰ ਭਰਿਆ ਹੱਥ ਰੱਖਣਾ, ਮਹਾਰਾਜ ਜੀ ਸ਼ਹੀਦੀ ਪਹਿਰੇ ਲਾਉਣੇ, ਤੁਸੀਂ ਸਾਡੇ ਕੋਲੋਂ ਮਹਾਰਾਜ ਸਾਰਾ ਦਿਨ ਮਹਾਰਾਜ ਜੀ ਵਾਹਿਗੁਰੂ ਦਾ ਜਾਪ ਕਰਵਾਈ ਜਾਣਾ, ਮਹਾਰਾਜ ਕਰਵਾਈ ਜਾਣਾ, ਕੋਈ ਵੀ ਸਵਾਸ ਖਾਲੀ ਨਾ ਜਾਵੇ, ਸਾਡੇ ਕੋਲੋਂ ਕੋਈ ਨਿੰਦਿਆ ਚੁਗਲੀ ਨਾ ਹੋਵੇ। ਅਤੇ ਸ਼ਾਮ ਨੂੰ ਪੈਣ ਲੱਗੇ ਬਾਬਾ ਦੀਪ ਸਿੰਘ ਜੀ ਦਾ ਧੰਨਵਾਦ ਕਰ ਦਿਓ ਕਿ ਬਾਬਾ ਜੀ ਤੁਹਾਡਾ ਧੰਨਵਾਦ, ਸਾਨੂੰ ਫੇਰ ਤੜਕੇ ਅੰਮ੍ਰਿਤ ਵੇਲਾ ਬਖਸ਼ ਦੇਣਾ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ ਜਦੋਂ ਤੁਸੀਂ ਰਾਤ ਨੂੰ ਸੌਵੋ, ਸੌਣ ਲੱਗਿਆਂ ਵੀ ਸਾਧ ਸੰਗਤ ਜੀ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਵੀ ਵਾਹਿਗੁਰੂ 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 ਕਰਦੇ ਜਾਓ। ਜਦੋਂ ਤੁਹਾਡੀ ਅੱਖ ਲੱਗ ਗਈ, ਤੁਹਾਡੇ ਸਿਰਹਾਣੇ ਸਾਧ ਸੰਗਤ ਜੀ ਸਾਰੀ ਰਾਤ ਹੀ ਸ਼ਹੀਦ ਸਿੰਘ ਵਾਹਿਗੁਰੂ ਦਾ ਜਾਪ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਰੀ ਰਾਤ ਹੀ ਸਾਧ ਸੰਗਤ ਜੀ ਸ਼ਹੀਦ ਸਿੰਘ ਫਿਰ ਵਾਹਿਗੁਰੂ ਦਾ ਜਾਪ ਕਰਨਗੇ। ਜਿੰਨਾ ਚਿਰ ਸਾਧ ਸੰਗਤ ਜੀ ਤੁਹਾਡੀ ਅੱਖ ਨਹੀਂ ਖੁੱਲ੍ਹਦੀ ਦੁਬਾਰਾ ਅੰਮ੍ਰਿਤ ਵੇਲੇ ਤੱਕ, ਸਾਧ ਸੰਗਤ ਜੀ ਆਪ ਤੁਹਾਨੂੰ ਅੰਮ੍ਰਿਤ ਵੇਲੇ ਜਗਾ ਦੇਣਗੇ। ਸਾਧ ਸੰਗਤ ਜੀ ਕੋਈ ਅਲਾਰਮ ਲਾਉਣ ਦੀ ਲੋੜ ਨਹੀਂ, ਕੋਈ ਟਾਈਮ ਪੀਸ ਰੱਖਣ ਦੀ ਲੋੜ ਨਹੀਂ, ਕੋਈ ਮੋਬਾਇਲ ਦੇਖਣ ਦੀ ਲੋੜ ਨਹੀਂ। ਜਿਹੜੇ ਟਾਈਮ ਤੁਸੀਂ ਕਹੋਗੇ ਸੁਬਾਹ ਸਾਧ ਸੰਗਤ ਜੀ ਤੁਹਾਨੂੰ ਆਪ ਹੀ ਗੁਰੂ ਪਾਤਸ਼ਾਹ ਜੀ ਸ਼ਹੀਦ ਸਿੰਘ ਉਠਾ ਦੇਣਗੇ। ਇਹ ਬਾਬਾ ਦੀਪ ਸਿੰਘ ਜੀ ਦੇ ਘਰ ਦੀ ਬੇਅੰਤ ਵਡਿਆਈ ਹੈ ਸਾਧ ਸੰਗਤ ਜੀ, ਇਹ ਗੁਰੂ ਰਾਮਦਾਸ ਜੀ ਦੇ ਘਰ ਦੀ ਬੇਅੰਤ ਵਡਾਈ ਵਡਿਆਈ ਹੈ ਸਾਧ ਸੰਗਤ ਜੀ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ।
ਇਹਦਾ ਇਹ ਨਹੀਂ ਅਰਥ ਲੈਣਾ ਕਿ ਗੁਰੂ ਰਾਮਦਾਸ ਜੀ ਦੇ ਸਰੋਵਰ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਆਪਾਂ ਨਹਾਈਏ, ਸਾਡੇ ਪਾਪ ਉਤਰ ਜਾਣਗੇ। ਨਹੀਂ ਭਾਈ, ਗੁਰੂ ਪਾਤਸ਼ਾਹ ਜੀ ਹੁਕਮ ਕਰਦੇ ਨੇ ਕਿ ਉਹ ਪਰਮਾਤਮਾ, ਉਹ ਗੁਰੂ ਪਾਤਸ਼ਾਹ ਜੀ ਜੋ ਰਾਮ ਹੈ, ਉਹ ਭਗਵਾਨ ਅੰਤਰਜਾਮੀ ਹੈ, ਅਕਾਲ ਪੁਰਖ ਹੈ, ਉਹਦੇ ਨਾਮ ਦੇ ਵਿੱਚ ਭਾਈ ਤੂੰ ਸਿਮਰਨ ਕਰ, ਜੁੜ, ਉਹਦੇ ਨਾਮ ਵਿੱਚ ਚੁੱਭੀਆਂ ਮਾਰ, ਫਿਰ ਤੇਰੇ ਸਾਰੇ ਹੀ ਪਾਪ ਸਾਧ ਸੰਗਤ ਜੀ ਧੋਤੇ ਜਾਣਗੇ। ਜਿਵੇਂ ਗੁਰੂ ਰਾਮਦਾਸ ਜੀ ਦੇ ਸਰੋਵਰ ਦੇ ਵਿੱਚ ਨਹਾ ਕੇ ਤੈਨੂੰ ਸੁਰਤ ਆ ਜਾਂਦੀ ਹੈ, ਤੇਰੇ ਪਾਪ ਧੋਤੇ ਜਾਣਗੇ, ਐਵੇਂ ਤੂੰ ਭਗਵਾਨ ਰਾਮ ਦੇ ਸੱਚੇ ਪਾਤਸ਼ਾਹ ਦੇ ਉਹ ਅੰਤਰਜਾਮੀ ਖੁਦਾ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਜੀ ਦੇ ਸਿਮਰਨ ਵਿੱਚ ਜੁੜ ਜਾ, ਉਹਦੇ ਸਿਮਰਨ ਦੇ ਵਿੱਚ ਚੁੱਭੀਆਂ ਮਾਰ, ਤੇਰੇ ਸਾਰੇ ਹੀ ਪਾਪ ਉਤਰ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੋ ਸਾਧ ਸੰਗਤ ਜੀ ਇੱਥੇ ਹੀ ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਸੰਗਤ ਬਖਸ਼ਣ ਯੋਗ ਹੈ। ਤੇ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਇਹਨਾਂ ਹੁਕਮਨਾਮਿਆਂ ਨੂੰ ਗਾਂਹ ਦੀ ਗਾਂਹ ਪਹੁੰਚਾਇਆ ਕਰੋ। ਕੀ ਪਤਾ ਸਾਧ ਸੰਗਤ ਜੀ ਆਪਾਂ ਕਿੰਨਾ ਕੁ ਚਿਰ ਇੱਥੇ ਸਾਧ ਸੰਗਤ ਜੀ ਕਿਸੇ ਇੱਕ ਅੱਧੇ ਨੂੰ ਤਾਂ ਜੋੜ ਚੱਲ ਗਏ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ। ਸਾਧ ਸੰਗਤ ਜੀ ਆਪਾਂ ਆਪ ਜਪੀਏ, ਹੋਰਾਂ ਨੂੰ ਜਪਾਈਏ। ਗੁਰੂ ਪਾਤਸ਼ਾਹੀ ਦਾ ਬਚਨ ਉਪਦੇਸ਼ ਆ ਸਾਧ ਸੰਗਤ ਜੀ, ਆਪ ਜਪੋ, ਹੋਰਾਂ ਨੂੰ ਜਪਾਓ। ਸਾਧ ਸੰਗਤ ਜੀ ਆਪ ਜਪੋ, ਅਵਰਾ ਨਾਮ ਜਪਾਵੋ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਰੱਖੋ ਸਾਧ ਸੰਗਤ ਜੀ। ਹੁਣ ਬਹੁਤ ਸਾਧ ਸੰਗਤ ਜੀ ਮੌਸਮ ਵੀ ਸਹੀ ਹੈ, ਨਾ ਠੰਡ ਆ ਅਤੇ ਨਾ ਹੀ ਜ਼ਿਆਦਾ ਗਰਮੀ ਆ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਸਾਧ ਸੰਗਤ ਜੀ ਤੁਸੀਂ ਦੀਵਾਨ ਰੱਖੋ ਗੁਰੂ ਦੇ ਪਿਆਰਿਓ। ਫਿਰ ਆਪਾਂ ਆਹਮਣੋ ਸਾਹਮਣੇ ਬੈਠ ਕੇ ਬਾਬਾ ਦੀਪ ਸਿੰਘ ਜੀ ਦੀਆਂ ਵਡਿਆਈਆਂ ਸਾਧ ਸੰਗਤ ਜੀ ਕਰਾਂਗੇ। ਜਿਵੇਂ ਅੱਜ ਸਾਧ ਸੰਗਤ ਜੀ ਆਪ ਜੀ ਦਾ ਇਕੱਠ ਆ, ਦੇਖੋ ਕਿੰਨਾ ਇਕੱਠ ਹੈ। ਮੈਂ ਵਾਰੇ ਵਾਰੇ ਜਾਵਾਂ ਸਾਧ ਸੰਗਤ ਜੀ, ਇਹ ਇਲਾਕੇ ਦੇ ਸਾਧ ਸੰਗਤ ਜੀ, ਰਘਬੀਰ ਨਗਰ ਦੇ ਇਲਾਕੇ ਦੇ ਸਾਧ ਸੰਗਤ ਜੀ ਬਹੁਤ ਪਿਆਰ ਕਰਦੀਆਂ ਦਿੱਲੀ ਦੀਆਂ ਸੰਗਤਾਂ ਸਾਧ ਸੰਗਤ ਜੀ, ਬੜਾ ਪਿਆਰ ਹੋ, ਕਿਉਂਕਿ ਸਾਧ ਸੰਗਤ ਜੀ ਤੁਸੀਂ ਭੇਤੀ ਹੋ ਗਏ ਹੋ, ਤੁਹਾਨੂੰ ਭੇਤ ਆ ਗਿਆ ਕਿ ਬਾਬਾ ਦੀਪ ਸਿੰਘ ਜੀ ਖੰਡਾ ਕਿਵੇਂ ਖੜਕਾਉਂਦੇ ਆ। ਸਾਧ ਸੰਗਤ ਜੀ ਸਾਡੇ ਪੰਜਾਬ ਵਿੱਚ ਬਹੁਤ ਘੱਟ ਆ ਗੁਰੂ ਦੇ ਪਿਆਰਿਓ, ਤੁਸੀਂ ਭੇਤੀ ਹੋ ਗਏ ਹੋ। ਤੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ, ਫਿਰ ਆਪ ਜੀ ਦੇ ਸਾਧ ਸੰਗਤ ਦਰਸ਼ਨ ਕਰਾਂਗੇ ਕਦੀ ਸਮਾਂ ਬਣਿਆ ਤਾਂ। ਤੋ ਇੱਥੋਂ ਦੇ ਪ੍ਰਬੰਧਕਾਂ ਦੇ ਸਾਧ ਸੰਗਤ ਜੀ, ਇੱਥੋਂ ਦੇ ਸੰਗਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਧੰਨਵਾਦੀ ਹਾਂ ਸਾਧ ਸੰਗਤ ਜੀ। ਤੋ ਭਾਈ ਸ਼ਮਸ਼ੇਰ ਸਿੰਘ ਜੀ ਸਾਧ ਸੰਗਤ ਜੀ, ਇਹਨਾਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਧ ਸੰਗਤ ਜੀ ਆਪ ਜੀ ਦੇ ਦਰਸ਼ਨ ਕਰਵਾਏ। ਗੁਰੂ ਦੇ ਪਿਆਰਿਓ ਭੁੱਲਾਂ ਚੁੱਕਾਂ ਮਾਫ ਕਰਨੀਆਂ। ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।